ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੱਚੀ ਤੋਂ ਤੀਹ ਲੱਖ ਦਾ ਘੁਟਾਲਾ ਹੋਇਆ। ਹਸਪਤਾਲ ਦੇ ਵਿੱਚ ਕਬਾੜ ਖੜੀਆਂ ਗੱਡੀਆਂ ਦੇ ਫਰਜ਼ੀ ਬਿੱਲ ਪਾਏ ਗਏ। ਓਪੀਡੀ ਦੇ ਵਿੱਚ ਵੀ ਫਰਜ਼ੀ ਪਰਚੀਆਂ ਕੱਟੀਆਂ ਜਾ ਰਹੀਆਂ ਸਨ। ਵੱਧ ਰਕਮ ਲੈ ਕੇ ਘੱਟ ਰਕਮ ਦੀਆਂ ਦਰਅਸਲ ਇਹ ਪਰਚੀਆਂ ਕੱਟੀਆਂ ਜਾ ਰਹੀਆਂ ਸਨ। vigilance ਦੇ ਕੋਲ ਸ਼ਿਕਾਇਤ ਪਹੁੰਚ ਚੁੱਕੀ ਹੈ, ਜਿਸ ਦੀ ਕਿ vigilance ਜਾਂਚ ਕਰ ਰਹੀ ਹੈ। ਤਾਂ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਪੱਚੀ ਤੋਂ ਤੀਹ ਲੱਖ ਰੁਪਏ ਦਾ ਘੁਟਾਲਾ ਸਾਹਮਣੇ ਆਇਆ। ਹਸਪਤਾਲ ਦੇ ਵਿੱਚ ਕਬਾੜ ਖੜੀਆਂ ਗੱਡੀਆਂ ਦੇ ਫਰਜ਼ੀ ਬਿੱਲ ਪਾਏ ਗਏ। ਉਹ ਗੱਡੀਆਂ ਜਿਹੜੀਆਂ ਕਿ ਬਿਲਕੁਲ ਕਬਾੜ ਹਾਲ ਦੇ ਵਿੱਚ, ਖਸਤਾ ਹਾਲ ਦੇ ਵਿੱਚ ਹਸਪਤਾਲ ਦੇ ਵਿੱਚ ਖੜੀਆਂ, ਉਹਨਾਂ ਦੇ ਫਰਜ਼ੀ ਬਿੱਲ ਪਾਏ ਗਏ। ਓਪੀਡੀ ਦੇ ਵਿੱਚ ਫਰਜ਼ੀ ਪਰਚੀਆਂ ਕੱਟੀਆਂ ਜਾ ਰਹੀਆਂ ਸਨ ਤੇ ਵੱਧ ਰਕਮ ਲੈ ਕੇ ਘੱਟ ਰਕਮ ਦੀਆਂ ਇਹ ਪਰਚੀਆਂ ਕੱਟੀਆਂ ਜਾ ਰਹੀਆਂ ਸਨ। ਤਾਂ ਉਸ ਦੇ ਬਾਅਦ ਇਹ ਸ਼ਿਕਾਇਤ vigilance ਦੇ ਕੋਲ ਪਹੁੰਚਦੀ ਹੈ ਤੇ ਹੁਣ vigilance ਦੇ ਵੱਲੋਂ ਪੂਰੇ ਮਾਮਲੇ ਦੀ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ।
ਹਸਪਤਾਲ ਬਠਿੰਡਾ 'ਚ ਡੀਜ਼ਲ ਘਪਲਾ ਹੋਇਆ ਅਠਾਈ ਅੱਠ ਦੋ ਹਜ਼ਾਰ ਚੌਵੀ ਤੋਂ ਲੈ ਕੇ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ। ਤੇ ਤੁਹਾਨੂੰ ਦੱਸ ਦਈਏ ਸਰ, ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜਿਹੜੀ ਜ਼ੀਰੋ ਟੋਲਰੈਂਸ ਨੀਤੀ ਆ ਉਹ ਤੇ ਪਹਿਰਾ ਦਿੰਦੇ ਹੋਏ ਸਾਡੀ ਟੀਮ ਬਣੀ ਹੋਈ ਆ ਬਠਿੰਡਾ ਜ਼ਿਲ੍ਹੇ ਦੀ ਤੇ ਕਰਪਸ਼ਨ ਦੇ ਖਿਲਾਫ ਉਹ ਤੇ ਅਸੀਂ ਕੰਮ ਕਰ ਰਹੇ ਹਾਂ। ਜਨਵਰੀ 'ਚ ਕਿਸੇ ਨੇ ਦੱਸਿਆ ਸੀ, ਜਨਵਰੀ ਦੋ ਹਜ਼ਾਰ ਪੱਚੀ 'ਚ ਵੀ ਸਿਵਲ ਹਸਪਤਾਲ ਬਠਿੰਡਾ ਵਿਖੇ ਡੀਜ਼ਲ 'ਚ ਘਪਲੇ ਘਪਲੇ ਹੋ ਰਹੇ ਆ। ਤੇ ਉਸ ਤੋਂ ਬਾਅਦ ਸਰ ਅਸੀਂ ਪੂਰਾ ਮੈਂ ਵੈਰੀਫਾਈ ਕੀਤਾ ਆਪ ਜਾ ਕੇ ਸਾਡੀ ਟੀਮ ਨਾਲ, ਸਾਨੂੰ ਪਤਾ ਲੱਗਿਆ ਵੀ ਹਾਂ ਹੈਗਾ। ਸਰ ਮਾਰਚ ਐਂਡ ਤੱਕ ਸਾਡੇ ਕੋਲ ਸਾਰੇ ਪ੍ਰੂਫ ਆ ਗਏ ਸੀ। ਉਸ ਤੋਂ ਬਾਅਦ ਫਿਰ ਅਸੀਂ ਇਹ ਸੋਚਿਆ ਵੀ ਮੰਤਰੀ ਸਾਹਿਬ ਨੂੰ ਮਿਲਦੇ ਹਾਂ, ਸਿਹਤ ਮੰਤਰੀ ਸਾਹਿਬ ਨੂੰ।
ਕੀ ਕੀ ਪ੍ਰੂਫ ਕੀ ਸੀ ਉਹ?
ਪ੍ਰੂਫ ਸਰ ਬਿੱਲ ਸੀ ਸਾਡੇ ਕੋਲੇ, ਡੀਜ਼ਲ ਦੇ ਬਿੱਲ ਸੀ ਸਰ।
ਕੀ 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 ਕੀਤਾ, ਘਪਲਾ ਕੀ ਕੀਤਾ ਸੀ?
ਕਪੜਾ ਡੀਜ਼ਲ ਦੇ ਵਿੱਚ ਕੰਡਮ ਗੱਡੀਆਂ 'ਚ ਸਰ ਡੀਜ਼ਲ ਪਾਇਆ ਗਿਆ, ਪ੍ਰਾਈਵੇਟ ਗੱਡੀਆਂ 'ਚ ਡੀਜ਼ਲ ਪਾਇਆ ਗਿਆ, ਜਿਹੜੀਆਂ ਗੱਡੀਆਂ ਨਾਮੋ ਨਿਸ਼ਾਨ ਨਹੀਂ ਸਰ ਉਹ ਗੱਡੀਆਂ 'ਚ ਨੰਬਰ ਬਦਲ ਬਦਲ ਕੇ ਡੀਜ਼ਲ ਪਾਇਆ ਗਿਆ ਸਰ।
ਹੂੰ ਹੂੰ ਹੂੰ
ਠੀਕ ਹੈ, ਹਸਪਤਾਲ ਦੀਆਂ ਸਰ ਕੁੱਲ ਚਾਰ ਗੱਡੀਆਂ ਤੇ ਇਹਨਾਂ ਨੇ ਡੀਜ਼ਲ ਦਿਖਾ ਰੱਖਿਆ ਅੱਸੀ ਗੱਡੀਆਂ 'ਚ ਨੰਬਰ ਬਦਲ ਬਦਲ ਕੇ, ਤੇ ਆਹ ਘਪਲਾ ਹੋਇਆ ਸਰ ਵੱਡਾ।
ਹੂੰ
ਬਾਕੀ ਰਸੀਦਾਂ ਦੇ ਵਿੱਚ ਘਪਲਾ ਹੋਇਆ ਪਿਆ ਜਿਹੜਾ, ਤੇ ਬਾਕੀ ਅਸੀਂ vigilance ਦੀ ਜਾਂਚ ਚੱਲ ਰਹੀ ਹੈ ਸਰ, ਤੇ ਉਹ ਜਲਦੀ ਵੀ ਜਾਂਚ ਕਰ ਰਹੀ ਹੈ vigilance, ਤੇ ਸਾਨੂੰ ਉਮੀਦ ਆ ਵੀ ਜਲਦੀ ਕਾਰਵਾਈ ਹੋਊਗੀ।
ਹੂੰ ਹੂੰ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ। ਸੂਰਜ, ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀਜਨਕ ਇਹ ਘੁਟਾਲਾ ਹੈ ਕਿ ਕਿਸ ਤਰੀਕੇ ਦੇ ਨਾਲ ਕਬਾੜ ਖੜੀਆਂ ਗੱਡੀਆਂ ਦੇ ਫਰਜ਼ੀ ਬਿੱਲ ਬਣਾਏ ਗਏ। ਆ ਹੁਣ ਤੱਕ ਦੀ ਜਾਂਚ ਦੇ ਵਿੱਚ ਕੀ ਕੁਝ ਸਾਫ਼ ਹੋਇਆ, ਸਮਝਣਾ ਚਾਹਾਂਗੇ।
ਬਿਲਕੁਲ, ਬਠਿੰਡਾ ਦਾ ਸਰਕਾਰੀ ਹਸਪਤਾਲ ਹੈ ਜਿੱਥੇ ਜਿਹੜੀਆਂ ਸਰਕਾਰੀ ਗੱਡੀਆਂ ਹੁੰਦੀਆਂ ਨੇ, ਸਰਕਾਰੀ ਵਹੀਕਲ ਹੁੰਦੇ ਨੇ, ਸਰਕਾਰ ਵੱਲੋਂ ਉਹਨਾਂ ਦਾ ਇੱਕ ਵੱਖਰਾ ਕੋਟਾ ਹੁੰਦਾ ਔਰ ਬਕਾਇਦਾ ਤੌਰ ਤੇ ਇੱਕ ਬਿੱਲ ਪਾਸ ਹੁੰਦਾ ਡੀਜ਼ਲ ਦਾ, ਉਹਨਾਂ ਦੀ ਰਿਪੇਅਰ ਦਾ, ਜਿਹੜੇ ਬਿੱਲ ਕੇ ਫਰਜ਼ੀ ਪਾਏ ਗਏ। ਜੀ ਗੱਲ ਕੀਤੀ ਜਾਵੇ ਪੱਚੀ ਤੋਂ ਤੀਹ ਲੱਖ ਰੁਪਏ ਦਾ ਘੁਟਾਲਾ ਦੱਸਿਆ ਜਾ ਰਿਹਾ। ਹਾਲਾਂਕਿ ਘੁਟਾਲਾ ਦਾ ਜਿਹੜਾ ਆਪਾਂ ਕਹਿ ਸਕਦੇ ਕਿ ਕੀਮਤ ਹੈ ਜਾਂ ਅਨੁਮਾਨ ਹੈ ਉਹ ਹੋਰ ਵੱਧ ਸਕਦਾ, ਪਰ ਦੂਸਰੇ ਪਾਸੇ ਇਹ ਪੂਰੇ ਦਾ ਪੂਰਾ ਘੁਟਾਲਾ ਉਦੋਂ ਸਾਹਮਣੇ ਆਇਆ ਜਦੋਂ ਘੁੱਡਾ ਘੁੱਡਾ ਪਿੰਡ ਦੇ ਨਿਵਾਸੀ ਹਰਤੇਜ ਸਿੰਘ ਭੁੱਲਰ ਨੇ ਇਹ ਪੂਰੇ ਦਾ ਪੂਰਾ ਮਸਲਾ ਚੁੱਕਿਆ ਔਰ ਡਿਟੇਲ ਹੈ ਜਿਹੜੀ ਉਹ ਕੱਲੀ ਕੱਲੀ ਗੱਡੀ ਦੀ ਲਈ ਹੈ ਕਿ ਆਖਰਕਾਰ ਕਿਹੜੀਆਂ ਕਿਹੜੀਆਂ ਗੱਡੀਆਂ ਨੇ ਜਿਨ੍ਹਾਂ ਦੇ ਬਿੱਲ ਪਾਏ ਗਏ ਨੇ। ਇੱਥੋਂ ਤੱਕ ਵੀ ਜਾਣਕਾਰੀ ਹੈ ਕਿ ਉਹ ਗੱਡੀਆਂ ਦੇ ਨੰਬਰ ਹੀ ਹੈ ਨਹੀਂ ਜਿਨ੍ਹਾਂ ਗੱਡੀਆਂ ਨੂੰ ਕਿਤੇ ਨਾ ਕਿਤੇ ਜਾ ਕੇ ਬਿੱਲ ਨੇ ਜਿਨ੍ਹਾਂ ਦੇ ਸ਼ੋਅ ਕੀਤੇ ਗਏ ਨੇ। ਔਰ ਦੂਸਰੀ ਵੱਡੀ ਗੱਲ ਇਹ ਇਸ ਤਰ੍ਹਾਂ ਦੀਆਂ ਗੱਡੀਆਂ ਨੇ ਜਿਹੜੀਆਂ ਕਾਫੀ ਸਾਲ ਪਹਿਲਾਂ ਕਬਾੜ ਹੋ ਚੁੱਕੀਆਂ ਨੇ, ਸਕ੍ਰੈਪ ਹੋ ਚੁੱਕੀਆਂ ਨੇ, ਹਸਪੀਟਲ ਦੇ ਵਿੱਚ ਖੜੀਆਂ ਨੇ, ਉਹਨਾਂ ਦੇ ਬਿੱਲ ਪਾਏ ਗਏ। ਹਾਲਾਂਕਿ ਸਿਵਲ ਹਸਪੀਟਲ ਵੱਲੋਂ ਆਪਦਾ ਕੋਈ ਵੀ ਪੱਖ ਨਹੀਂ ਦਿੱਤਾ ਗਿਆ, ਪਰ ਦੂਸਰੇ ਪਾਸੇ ਸ਼ਿਕਾਇਤ ਹੈ ਜਿਹੜੀ ਉਹ vigilance ਕੋਲੇ ਪਹੁੰਚੀ ਔਰ vigilance ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਉਮੀਦ ਇਹ ਜਤਾਈ ਜਾ ਰਹੀ ਹੈ ਕਿ ਜਲਦੀ ਹੀ ਜਿਹੜਾ ਆਰੋਪੀ ਹੈ, ਜਿਹੜਾ ਵੀ ਡਾਕਟਰ ਹੋਏਗਾ ਜਾਂ ਐਸਐਮਓ ਹੋਏਗਾ, ਉਸ ਦੇ ਖਿਲਾਫ ਕਾਰਵਾਈ ਹੈ, ਐਫ ਆਈ ਆਰ vigilance ਦਰਜ ਕਰੇਗੀ ਜੀ।
ਆ ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਬਠਿੰਡਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਸਰਕਾਰੀ ਹਸਪਤਾਲ ਦੇ ਵਿੱਚ ਪੱਚੀ ਤੋਂ ਤੀਹ ਲੱਖ ਰੁਪਏ ਦਾ ਘੁਟਾਲਾ ਦੱਸਿਆ ਜਾ ਰਿਹਾ। ਹਸਪਤਾਲ ਦੇ ਵਿੱਚ ਕਬਾੜ ਖੜੀਆਂ ਗੱਡੀਆਂ ਦੇ ਜੋ ਕਿ ਫਰਜ਼ੀ ਬਿੱਲ ਪਾਏ ਗਏ ਆ, ਤਾਂ ਹੁਣ vigilance ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।